ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Time Punjab ਤੇ ਇਸ ਮੌਕੇ ਅਸੀਂ ਪਹੁੰਚੇ ਹਾਂ ਬਰਹਾਮਪੁਰ ਰੋਡ ਤੇ ਆਜ਼ਾਦ ਨਵਯੁਗ ਕਲੱਬ ਰਾਮਲੀਲਾ ਦੀ ਗਰਾਊਂਡ ਤੇ, ਜੋ ਬੜੇ ਲੰਮੇ ਸਮੇਂ ਤੋਂ ਜਿਹੜੀ ਕਲੱਬ ਹੈ ਰਾਮਲੀਲਾ ਕਰਦੀ ਆ ਰਹੀ ਹੈ। ਇਸ ਮੌਕੇ ਅਸੀਂ ਉਸ ਸ਼ਖਸੀਅਤ ਨੂੰ ਤੁਹਾਨੂੰ ਮਿਲਾ ਰਹੇ ਹਾਂ ਜੇ ਜਿਹੜੇ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ ਆ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਹੀ ਜਾਣਦੇ ਹੋ। ਮੇਰੇ ਨਾਲ ਨੇ ਬਿੱਟੂ ਸਨੈਕ ਕੇਚਰ, ਰਾਮਲੀਲਾ ਕਲੱਬ ਦੇ ਡਾਇਰੈਕਟਰ। ਆਓ ਉਹਨਾਂ ਨੇ ਤੁਹਾਨੂੰ ਮਿਲਾਨੇ ਆ ਬਿੱਟੂ ਜੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਬਿੱਟੂ ਜੀ, ਕਿੰਨੇ ਲੰਮੇ ਸਮੇਂ ਤੋਂ ਤੁਹਾਡੀ ਰਾਮਲੀਲਾ ਚੱਲ ਰਹੀ ਆ?
ਦੇਖੋ ਜੀ, ਇਹ ਰਾਮਲੀਲਾ ਜਿਹੜੀ ਆ ਸਾਡੀ ਲਗਭਗ ਸੰਨ ਪਚਵੰਜਾ ਤੋਂ ਚੱਲ ਰਹੇ ਆ ਅਸੀਂ। ਸਾਡੇ ਬਜ਼ੁਰਗ ਜਿਹੜੇ ਆ ਉਹ ਉਹਨਾਂ ਨੇ ਸ਼ੁਰੂ ਕੀਤੀ ਸੀ ਇਹ ਰਾਮਲੀਲਾ। ਅਸੀਂ ਪੀੜ੍ਹੀ ਟੂ ਪੀੜ੍ਹੀ ਜਿਹੜੇ ਆ ਇੱਥੇ ਕੰਮ ਕਰ ਰਹੇ ਆ। ਸਾਡੇ ਨਾਲ ਹੋਰ ਕਈ ਇਸ ਕਲੱਬ ਦੇ ਮੈਂਬਰ ਨੇ, ਸਾਡੇ ਪ੍ਰਧਾਨ ਦਰਸ਼ਨ ਬਿੱਲਾ ਜੀ ਤੇ ਉਹਨਾਂ ਨਾਲ ਵਾਈਸ ਪ੍ਰਧਾਨ ਜੀ ਸਾਡੇ ਜਿਹੜੇ ਆ ਉਹ ਆਪਣੇ ਪੱਪੂ ਸ਼ਰਮਾ ਜੀ, ਉਹਨਾਂ ਦੇ ਨਾਲ ਸਾਡੇ ਚੇਅਰਮੈਨ ਅਮਿਤ ਡੋਗਰਾ ਜੀ ਤੇ ਸਾਡੇ ਧੀਰਜ ਸ਼ਰਮਾ ਜੀ ਤੇ ਉਹਨਾਂ ਦੇ ਨਾਲ ਪੰਕਜ ਤਿਵਾੜੀ ਜੀ ਤੇ ਪ੍ਰਹਲਾਦ ਭੂਸ਼ਣ ਜੀ ਐਡਵੋਕੇਟ, ਸਾਰੇ ਇਹ ਜਿਹੜੇ ਆ ਪੜ੍ਹੇ ਲਿਖੇ ਜਿਹੜੇ ਆ ਸਾਡੇ ਨਾਲ ਮੈਂਬਰ ਜਿਹੜੇ ਜੁੜੇ ਦੇ ਨੇ। ਤੇ ਸਾਡੀ ਇਸ ਕਲੱਬ ਦੀ ਖਾਸੀਅਤ ਇਹ ਆ ਕਿ ਸਾਡੀ ਇਸ ਕਲੱਬ ਦੇ ਵਿੱਚ ਬਿਲਕੁਲ ਕਹਿਣ ਦਾ ਮਤਲਬ ਵੀ ਕਿ ਨਾ ਨਿਤਨੇਮ ਦੇ ਨਾਲ ਸਾਰੇ ਬੰਦੇ ਕੰਮ ਕਰਦੇ ਨੇ। ਸਾਡੀ ਕਲੱਬ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਕਰਨ ਵਾਲਾ ਬੰਦਾ ਨਹੀਂ ਹੈਗਾ, ਭਾਵੇਂ ਉਹ ਸਾਡਾ ਸੀਨੀਅਰ ਮੈਂਬਰ ਸੀਗਾ ਜਾਂ ਕਿੱਦਾਂ ਵੀ ਹੈ, ਉਹ ਅਸੀਂ ਬਾਹਰ ਕੱਢ ਦਿੱਤੇ। ਇਸੇ ਕਰਕੇ ਹੀ ਅਸੀਂ ਨਵੇਂ ਮੁੰਡਿਆਂ ਨੂੰ ਨਾਲ ਲੈ ਕੇ ਨਵੀਂ ਸੋਚ ਦੇ ਨਾਲ ਅਸੀਂ ਆਏ ਹਾਂ ਵੀ ਇਹ ਜਿਹੜੀ ਪ੍ਰਭੂ ਸ਼੍ਰੀ ਰਾਮ ਦੀ ਜਿਹੜੀ ਲੀਲਾ ਵਾ ਜਿਹੜੀ ਅਸੀਂ ਦਿਖਾਣੀ ਹੈ, ਅਸੀਂ ਸੱਚੇ ਮਨੋਂ ਜਿਹੜਾ ਦਿਖਾਈਏ।
ਅੱਜ ਪਹਿਲਾ ਦਿਨ ਹੈ, ਕਿੰਨੇ ਦਿਨ ਰਾਮਲੀਲਾ ਤੁਹਾਡੀ ਚੱਲਣੀ ਹੈ?
ਲਗਭਗ ਰਾਮਲੀਲਾ ਕੋਈ ਦਸ ਕੁ ਵਜੇ ਨਾਲ ਅੱਜ ਪਹਿਲੇ ਦਿਨ ਜਿਹੜਾ ਸੀਨ ਜਿਹੜਾ ਦਿਆਂਗੇ ਅਸੀਂ, ਤੇ ਉਹਦੇ ਬਾਅਦ ਫਿਰ ਅਸੀਂ ਰੂਟੀਨ ਦੇ ਵਿੱਚ ਸਾਢੇ ਨੌ ਵਜੇ ਨਾਲ ਜਿਹੜਾ ਵਾ ਪਰਦਾ ਚੁੱਕਾ ਕਰਾਂਗੇ।
ਤੇ ਜਿਹੜੀ ਤੁਹਾਡੀ ਰਾਮਲੀਲਾ ਕਿਹੜੀ ਦੁਸਹਿਰੇ ਤੇ ਜਾਂਦੀ ਹੈ ਲੈ ਕੇ ਝਾਂਕੀਆਂ?
ਇਹ ਜਿਹੜੀ ਕੀ ਨਾ ਸਾਡੀ ਰਾਮਲੀਲਾ ਵਾ, ਇਹ ਰਿਆੜ ਜੀ ਨੇ ਜਿਹੜਾ ਦੁਸਹਿਰਾ ਲਾਇਆ ਵਾ, ਕਮੇਟੀ ਜਿਹੜੀ ਦੁਸਹਿਰਾ ਕਮੇਟੀ ਜਿਹੜੀ ਬਣੀ ਦੀ ਆ ਨਾ, ਉਹ ਇਹਨਾਂ ਦੀ ਰਾਮਲੀਲਾ ਦੀ ਵੱਖਰੀ ਅਲੱਗ ਬਣੀ ਦੀ ਆ ਤੇ ਇਹ ਹਰ ਸਾਲ ਉੱਥੇ ਹੀ ਜਾਂਦੇ ਨੇ ਆਪਣਾ ਦੁਸਹਿਰਾ ਲੈ ਕੇ।
ਲੋ ਜੀ, ਇਹ ਸੀ ਬਿੱਟੂ ਸਨੈਕ।